ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਹੈ। ਕਿੱਡੀ ਸ਼ਰਮ ਵਾਲੀ ਗੱਲ ਹੈ।
ਗਿਆਨੀ ਹਰਪ੍ਰੀਤ ਸਿੰਘ ਇੱਕ ਵਾਰ ਫਿਰ ਅਕਾਲੀ ਦਲ ਬਾਦਲ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ। ਇੱਕ ਸਮਾਗਮ ਤੇ ਸੰਬੋਧਨ ਦੌਰਾਨ ਉਹਨਾਂ ਕਿਹਾ ਕਿ ਅੰਗਰੇਜ਼ ਰਾਜ ਸਮੇਂ ਵੀ ਇਹ ਬਿਰਤਾਂਤ ਸਿਰਜਿਆ ਗਿਆ ਕਿ ਡੋਗਰਿਆਂ ਨਾਲ ਮਿਲੇ ਹੋਇਆਂ ਨੂੰ ਪੰਥ ਪ੍ਰਸਤ ਅਤੇ ਪੰਥ ਨਾਲ ਖੜ੍ਹਿਆਂ ਨੂੰ ਸਰਕਾਰ ਨਾਲ ਰਲੇ ਹੋਏ ਦੱਸਿਆ ਗਿਆ। ਮਹਾਰਾਣੀ ਜਿੰਦ ਕੌਰ ਨੂੰ ਬੇਘਰ ਹੋਣਾ ਪਿਆ ਕਿਉਂਕਿ ਕੌਮ ਵਿੱਚ ਕੁਝ ਵਿਅਕਤੀਆਂ ਨੇ ਗਲਤ ਬਿਰਤਾਂਤ ਸਿਰਜਿਆ ਸੀ।
ਖਾਲਸਾ ਰਾਜ ਦੇ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੇ ਲਈ ਜਿਹੜੀ ਸਭ ਤੋਂ ਘਿਨਾਉਣੀ ਚਾਲ ਚੱਲੀ ਸੀ, ਉਹ ਸੀ ਸਿੱਖਾਂ 'ਚ ਬੇਇਤਫਾਕੀ ਪੈਦਾ ਕਰਨਾ। ਬੇਇਤਫਾਕੀ ਪਤਾ ਕਿਵੇਂ ਬੇਇਤਫਾਕੀ ਪੈਦਾ ਕੀਤੀ? ਜਿਹੜੇ ਤਾਂ ਧਿਆਨ ਸਿੰਘ ਡੋਗਰੇ ਵਰਗੇ, ਪਹਾੜਾ ਸਿੰਘ ਵਰਗੇ ਅੰਗਰੇਜ਼ਾਂ ਨਾਲ ਮਿਲੇ ਸੀ, ਉਹਨਾਂ ਨੂੰ ਬਰੂਦ ਦੀ ਜਗ੍ਹਾ ਦੇ ਉੱਤੇ ਸਰੋਂ ਰੰਗ ਰੰਗ ਕੇ ਭੇਜਦੇ ਸੀ ਮੈਦਾਨ ਦੇ ਵਿੱਚ। ਸਿੱਖਾਂ ਦੇ ਵਿੱਚ ਇਹ ਬਿਰਤਾਂਤ ਸਿਰਜਿਆ ਕਿ ਇਹ ਤੁਹਾਡੇ ਹਮਦਰਦ ਨੇ, ਇਹ ਪੰਥ ਪ੍ਰਸਤ ਨੇ। ਤੇ ਜਿਹੜੇ ਪੰਥ ਪ੍ਰਸਤੀ ਕਰਦੇ ਸੀ ਉਹਨਾਂ ਬਾਰੇ ਬਿਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਰਲੇ ਹੋਏ ਆ, ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾੜਾ ਸਿੰਘ ਵਰਗਿਆਂ ਨਾਲ, ਤੇਜਾ ਸਿੰਘ ਵਰਗਿਆਂ ਦੇ ਮਗਰ ਹੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਜ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ ਤੇ ਸ਼ੱਕ ਕਰੀ ਗਏ। ਇੱਥੋਂ ਤੱਕ ਕਿ ਖਾਲਸਾ ਫੌਜ ਤੇ ਮਹਾਰਾਣੀ ਜਿੰਦ ਕੌਰ ਦੇ ਦਰਮਿਆਨ ਵੀ ਬੇਇਤਫਾਕੀ ਪੈਦਾ ਕਰ ਦਿੱਤੀ ਗਈ। ਮਹਾਰਾਣੀ ਜਿੰਦ ਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਬਿਰਤਾਂਤ ਸਿਰਜਤਾ ਕਿ ਅੰਗਰੇਜ਼ਾਂ ਨਾਲ ਮਿਲ ਗਈ ਹੈ। ਨਤੀਜਾ ਇਹ ਨਿਕਲਿਆ ਕਿ ਮਹਾਰਾਣੀ ਜਿੰਦ ਕੌਰ ਨੂੰ ਬੇਘਰ ਹੋਣਾ ਪਿਆ। ਦੱਸਿਆ ਨਾ ਭਾਈ ਸਾਹਿਬ ਜੀ ਕਿ ਨਿਰਵਸਤਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ। ਜ਼ਲਾਲਤ ਝੱਲਣੀ ਪਈ, ਜ਼ਲਾਲਤ ਝੱਲਣੀ ਪਈ। ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ, ਤੜਪ ਸੀ, ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਅੰਗਰੇਜ਼ਾਂ ਨਾਲ ਮਿਲੀ। ਤੇ ਪਹਾੜਾ ਸਿੰਘ ਵਰਗੇ, ਤੇਜਾ ਸਿੰਘ ਵਰਗੇ ਜਿਹੜੇ ਖਾਲਸਾ ਰਾਜ ਦੀਆਂ ਜੜ੍ਹਾਂ ਵੱਢ ਰਹੇ ਸੀ, ਉਹ ਖੈਰ ਖੁਆਹ ਬਣੇ ਰਹੇ।
ਉਹਨਾਂ ਕਿਹਾ ਕਿ ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ ਆਪੋ ਆਪਣਾ IT wing ਚਲਾ ਰਹੇ ਹਨ, ਪਰ ਅਕਾਲੀ ਦਲ ਨੂੰ ਤਾਂ IT wing ਹੀ ਚਲਾ ਰਿਹਾ ਹੈ।
IT wing ਬਾਰ-ਬਾਰ ਜ਼ਿਕਰ ਛਿੜ ਰਿਹਾ ਹੈ ਕਿ ਇੱਕ IT wing ਹੈ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ IT wing ਚਲਾ ਰਹੀ ਹੈ, ਬੀਜੇਪੀ ਆਪਦਾ IT wing ਚਲਾ ਰਹੀ ਹੈ, ਝਾੜੂ ਪਾਰਟੀ ਆਪਦਾ IT wing ਚਲਾ ਰਹੀ ਹੈ, ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ IT wing ਚਲਾ ਰਿਹਾ, IT wing Shiromani Akali Dal ਨੂੰ ਚਲਾ ਰਿਹਾ। ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ? ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ, ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ, ਜਿਹੜਾ ਦਸਤਾਰ ਨੂੰ, ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ, ਐਂਟੀ ਸਿੱਖ ਉਹਦੀ ਸੋਚ ਹੈ।
ਉਹਨਾਂ ਕਿਹਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਨਰੈਣੂ ਮਹੰਤ ਕਿਹਾ ਜਾ ਰਿਹਾ ਹੈ, ਜਥੇਦਾਰਾਂ ਨੂੰ ਔਰੰਗਜ਼ੇਬ ਦੱਸਿਆ ਜਾ ਰਿਹਾ ਹੈ। ਬਹਿਬਲ ਤੇ ਬਰਗਾੜੀ ਘਟਨਾ ਵਿੱਚ ਵੀ ਸਿੱਖਾਂ ਨੂੰ ਗਲਤ ਦੱਸਿਆ ਜਾ ਰਿਹਾ ਹੈ।
ਤੇ ਹੋ ਕੀ ਰਿਹਾ? ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਹੈ ਜੀ। ਕਿੱਡੀ ਸ਼ਰਮ ਵਾਲੀ ਗੱਲ ਹੈ। ਕੌਣ ਕਹਿ ਰਿਹਾ? ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ, ਜਦੋਂ ਦੇਖਿਆ ਗੱਲ ਨਹੀਂ ਬਣੀ, ਆ 2-4 ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ, ਉਹ ਕਹਿ ਰਿਹਾ, ਕਹਿੰਦਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮਹੰਤ ਹੈ। ਕਿੱਡੀ ਕਮਾਲ ਦੀ ਗੱਲ ਹੈ। ਇਹ ਤਾਂ ਜੀ ਅਕਾਲੀ ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ, ਉਹ ਮੂੰਹ 'ਚ ਮਾਰਿਆ ਤੀਰ 'ਚ, ਔਰੰਗਜ਼ੇਬ ਦੱਸਿਆ ਜਾ ਰਿਹਾ। ਉਹ ਫਿਲਮ ਸਟਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਕੈਸਾ ਸਮਾਂ ਆ ਗਿਆ। ਹੋਰ ਤਾਂ ਹੋਰ, ਇੱਥੋਂ ਤੱਕ ਕਿਹਾ ਜਾ ਰਿਹਾ ਉਹਦੇ ਵੱਲੋਂ ਕਿ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪੁਲਿਸ ਤੇ ਹਮਲਾ ਕਰਤਾ ਸੀ। ਕਿੱਡੀ ਕਮਾਲ ਦੀ ਗੱਲ ਹੈ। ਅੱਜ 10 ਸਾਲ ਹੋ ਗਏ ਉਹ ਘਟਨਾ ਵਾਪਰੀ ਨੂੰ, ਅੱਜ ਤੱਕ ਤਾਂ ਕਿਸੇ ਦਾ ਬਿਆਨ ਨਹੀਂ ਸੀ ਆਇਆ ਵੀ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਏ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ, ਕਹਿੰਦਾ ਹਾਂਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਹੁਣ ਸਮਾਂ ਹੈ ਕਿ ਅਸੀਂ ਪੰਥ ਪ੍ਰਸਤ ਅਤੇ ਪੰਥ ਘਾਤੀਆਂ ਵਿੱਚ ਅੰਤਰ ਨੂੰ ਜਾਣੀਏ।
ਸੁਚੇਤ ਹੋਵੋ, ਸਾਵਧਾਨ ਹੋਵੋ। ਬਸ ਜਿਸ ਦਿਨ ਕੌਮ ਘਾਤੀ ਤੇ ਕੌਮ ਪ੍ਰਸਤ ਦੇ ਵਿਚਕਾਰ ਫੈਸਲੇ ਦਾ ਤੁਹਾਨੂੰ ਪਤਾ ਲੱਗ ਗਿਆ ਨਾ, ਉਹਦੇ ਆਪਾਂ ਹਾਰਦੇ ਨਹੀਂ ਆ, ਉਹਦੇ ਹਾਰਦੇ ਨਹੀਂ ਆ, ਉਹਦੇ ਸਾਡੀ ਫਤਿਹ, ਸਾਡੀ ਜਿੱਤ ਜਿਹੜੀ ਹੈ ਉਹ ਜ਼ਰੂਰ ਹੋਊਗੀ। ਜਿੱਦੇ ਸਾਨੂੰ ਸਮਝ ਆ ਗਈ, ਜਿੱਦੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਦੀ ਹੂਕ ਜਿਹੜੀ ਹੈ ਉਹ ਸਾਡੇ ਦਿਲ ਦੇ ਵਿੱਚ ਵਸ ਗਈ ਨਾ, ਤੇ ਸਾਨੂੰ ਸਮਝ ਆ ਗਈ ਕਿ ਆਹ ਅਸਲੀ ਹੈ ਤੇ ਆਹ ਨਕਲੀ ਹੈ, ਤੇ ਉਦੋਂ ਸਾਨੂੰ ਕੋਈ ਵੀ ਇਸ ਸੰਸਾਰ ਦੇ ਵਿੱਚ ਫਿਰ ਹਰਾ ਨਹੀਂ ਸਕੇਗਾ, ਮਾਤ ਨਹੀਂ ਪਾ ਸਕੇਗਾ।